ਹੜ ਆਉਂਦੇ ਰਹਿੰਦੇ ਆ ਜਿਹੜੇ ਇੱਕ ਤਾਂ ਪਿੱਛੇ 2023 ਚ ਆਏ ਸੀ ਇਸ ਤੋਂ ਪਹਿਲਾਂ ਜਿਹੜੇ 93 94 ਚ ਆਏ ਸੀਗੇ ਇਹਦੇ ਵਿੱਚ ਛੋਟੇ-ਮੋਟੇ ਹੋਰ ਵੀ ਮੈਂ ਹੜ ਦੇਖ ਚੁੱਕਿਆ ਹਾਂ ਹੋਰ ਆਉਂਦੇ ਆ ਲਗਾਤਾਰ ਤੇ ਮੈਂ ਇੱਕ ਡਾਕਟਰ ਹੋਣ ਦੇ ਨਾਤੇ ਇਹਦੀ ਪੂਰੀ ਸਾਇੰਟਿਫਿਕ ਸਟੱਡੀ ਕਰਕੇ ਮੈਨੂੰ ਲੱਗਿਆ ਵੀ ਇਹ ਮਤਲਬ ਜਿਹੜੇ ਪੜਿਆਲੇ ਨੂੰ ਹੜਾਂ ਨਹੀਂ ਮਾਰਾ ਇਹ ਸਾਡੀ ਕਿਸਮਤ ਮਾੜੀ ਨਹੀਂ ਹੈ ਨਾ ਕੋਈ ਇਹ ਕੋਈ ਕਰੋਪੀ ਹੈ ਇਹ ਉਹਨਾਂ ਦੀ ਮਾਰ ਹੈ ਜਿਹੜੇ ਜਦੋਂ ਜਦੋਂ ਨਦੀ ਮਤਲਬ ਚੜ ਜਾਂਦੀ ਹੈ ਤੇ ਨਥ ਚੂੜਾ ਦੇਣ ਵਾਲੇ ਉਹਨਾਂ ਦੀ ਮਾਰ ਹੈ ਇਹ ਗਵਰਨਮੈਂਟ ਦੀਆਂ ਜਿਹੜੀਆਂ ਗਲਤ ਪਾਲਿਸੀਆਂ ਆ ਉਹਦੀ ਮਾਰ ਹੈ ਔਰ ਇਹ ਜਿਹੜੀ ਪਟਿਆਲਾ ਘਿਰਾਓ ਹੈ ਇਹ ਚੰਡੀਗੜ੍ਹ ਤੋਂ ਚੱਲਦੀ ਆ ਮੁਹਾਲੀ ਫਤਿਹਗੜ੍ਹ ਸਾਹਿਬ ਫਿਰ ਇਹ ਪਟਿਆਲੇ ਚ ਆਂਦੀ ਆ ਜਿਹੜੀ ਕਿ ਗੁਰਦੁਆਰਾ ਆਕੜ ਸਾਹਿਬ ਤੋਂ ਉਧਰੋਂ ਆਪਣੇ ਇੰਟਰ ਕਰਦੀ ਆ ਔਰ ਇਹਦੀਆਂ ਬਹੁਤ ਸਾਰੀਆਂ ਟ੍ਰਿਬਿਊਟਰੀਆਂ ਜਿਹੜੀਆਂ ਛੋਟ-ਛੋਟੀਆਂ ਉਹਦੇ ਚ ਪਾਣੀ ਪੈਂਦੀਆਂ ਆ ਗਿਆ ਤੇ ਉਹਦੀ ਸਾਰੀ ਸੈਨੀਟਿਕ ਮੈਨੇਜਮੈਂਟ ਕਰਾਂਗੇ ਜੀ ਇੱਕ ਤਾਂ ਚੰਡੀਗੜ੍ਹ ਤੋਂ ਲੈ ਕੇ ਪਟਿਆਲੇ ਦਾ ਕਾਨ ਤੱਕ ਇਹਦੇ ਤੇ ਘੱਟੋ ਘੱਟ 1000 ਖੂਹ ਬਣਾਵਾਂਗੇ ਜਿਹੜੇ 15x30 ਫੁੱਟ ਦੇ ਹੋਣਗੇ ਜਿਹੜੇ ਜਿਨ੍ਹਾਂ ਦੇ ਵਿੱਚ ਜੜੀ ਇੱਟਾਂ ਦੀ ਜਾਲੀ ਬਣੇਗੀ ਔਰ ਉਹ 1.5-1.5 2-2 ਲੱਖ 5-5 ਲੱਖ ਲੀਟਰ ਪਾਣੀ ਪੀਣਗੇ ਔਰ ਦੂਜਾ ਇਹਦਾ ਮੇਨ ਇਸ਼ੂ ਸੀਗਾ ਜੀ ਜਿਹੜਾ ਐਸੋਲੇਸੀ ਖੜੇ ਨੇ ਡੀਅਰ ਪਾਰਕ ਉਹਦੇ ਨਾਲ ਜਿਹੜੀ ਲੱਗਦੀ ਹੈ ਇੱਥੇ ਆ ਕੇ ਬਹੁਤ ਇਹਦਾ ਜਿਹੜਾ ਹੈਗਾ ਛੋਟੀ ਹੋ ਜਾਂਦੀ ਹੈ ਇਹਨਾਂ ਦੀ ਪਿੱਛੋਂ ਜਿੱਥੋਂ ਪਾਣੀ ਆਂਦਾ ਹੈ ਇਹਦੀ ਕੈਪੈਸਿਟੀ ਤੀਜਾ ਚੌਥਾ ਹਿੱਸਾ ਰਹਿ ਜਾਂਦੀ ਉਹਨੂੰ ਡਾਫ ਕਹਿੰਦੇ ਆ ਜੀ ਇੱਥੇ ਡਾਫ ਲੱਗ ਜਾਂਦੀ ਹੈ ਰੋਕ ਚਾਹੇ ਉਹ अर्बन ਸਟੇਟ ਹੈ ਜੀ ਫਰੈਂਡਸ ਕਲੋਨੀ ਹੈ ਗੋਬਿੰਦਨਗਰ ਹੈ ਅੱਗੇ ਆ ਕੇ ਜਿਹੜਾ ਤੁਹਾਡਾ ਮਤਲਬ ਜਿੰਨੀਆਂ ਵੀ ਸ਼ਹਿਰ ਵਾਲੇ ਪਾਸੇ ਜਿੰਨੀਆਂ ਕਲੋਨੀਆਂ ਪੈਂਦੀਆਂ ਤੇਜਪਾ ਕਲੋਨੀ ਸਾਰੀਆਂ ਜਿੰਨੀਆਂ ਵੀ ਪੈਂਦੀਆਂ ਉਹ ਸਾਰੀਆਂ ਡੁੱਬ ਜਾਣੀਆਂ ਇਹਦੇ ਚੜੀਆਂ ਨਦੀ ਦੇ ਉੱਪਰਲੇ ਪਾਸੇ ਪੈਂਦੀਆਂ ਤੇ ਕਈ ਵਾਰੀ ਤਾਂ ਜਿਹੜਾ ਇੱਕ ਵਾਰ ਸੀਗਾ 93 94 ਵਾਲਿਆਂ ਦੇ ਵਿੱਚ ਤਾਂ ਪੂਰਾ ਸ਼ਹਿਰ ਡੁੱਬ ਗਿਆ ਸੀ ਇਹਦੇ ਚ ਤ੍ਰਿਪੜੀ ਵਾਲਾ ਏਰੀਆ ਗੁਰਨਾਨਕਨਗਰ ਸਾਰਾ ਤੇ ਇਹਦੀ ਕੈਪੈਸਿਟੀ ਅਸੀਂ ਉਨੇ ਕਰਦੇ ਆ ਜਿੰਨੀ ਇੰਡਰਲੈਕਟ ਤੇ ਆ ਜਿੰਨੀ ਦੌਲਤਪੁਰ ਹੱਡ ਤੇ ਹੋਏਗੀ ਉਨੇ ਇੱਥੇ ਹੋਏਗੀ ਤਾਂ ਕਿ ਪਾਣੀ ਅੱਗੇ ਲੰਘ ਜਾ ਘ ਇਸ ਤੋਂ ਸવાય ਸਾਡੀ ਕੋਸ਼ਿਸ਼ ਹੈ ਕਿ ਅਸੀਂ ਪਾਣੀ ਨੂੰ ਹਾਰਵੈਸਟ ਕਰਾਂਗੇ ਸਾਰੇ ਪੁਆਇੰਟ ਤੇ ਹਾਰਵੈਸਟ ਕਰਾਂਗੇ ਤੇ ਮੈਂ ਪਟਿਆਲੇ ਦੇ ਜਿਹੜੇ ਬਜ਼ਨੀਕ ਆ ਉਹਨਾਂ ਨੂੰ ਮੈਂ ਯਕੀਨ ਦਿਵਾਉਣਾ ਕਿ ਪਟਿਆਲੇ ਨੂੰ ਨਾ ਤਾਂ ਹੜਾ ਦੀ ਮਾਰ ਪਵੇਗੀ ਤੇ ਨਾ ਉਹਨਾਂ ਲੀਡਰਾਂ ਦੀ ਮਾਰ ਪੈਗੀ ਜਿਹਨਾਂ ਨੇ ਸਾਨੂੰ ਇੱਕ ਕੁਦਰਤ ਦਾ ਸ਼ਰਾਪ ਸਾਨੂੰ ਦੱਸਦੇ ਰਹੇ ਅੱਜ ਤੱਕ ਇਹ ਕੁਦਰਤ ਦਾ ਸ਼ਰਾਪ ਨਹੀਂ ਉਹਨਾਂ ਲੀਡਰਾਂ ਦਾ ਉਹਨਾਂ ਦੀ ਲੀਡਰਸ਼ਿਪ ਦਾ ਸ਼ਰਾਪ ਸੀਗਾ ਜਿਹੜੇ ਅੱਜ ਤੱਕ ਸਾਨੂੰ ਗੁਮਰਾਹ ਕਰਦੇ ਰਹੇ ਸੋਨੇ ਦੇ ਨੱਥ ਚੋੜੇ ਦੇ ਕੇ ਤੇ ਅਸੀਂ ਇਹਦਾ ਇੱਕ ਵਿਗਿਆਨਕ ਹੱਲ ਕਰਾਂਗੇ ਔਰ ਪੱਕਾ ਹੱਲ ਕਰਾਂਗੇ ਪਟਾਲੇ ਦੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਹੜਾਂ ਦੀ ਪ੍ਰੋਬਲਮ ਨਹੀਂ ਆਊਗੀ ਪਰ ਜਿਹੜਾ ਉਹਨਾਂ ਦੇ ਆਉਣ ਵਾਸਤੇ ਅਸੀਂ ਕਰੋੜਾਂ ਲੀਟਰ ਜਿਹੜਾ ਪਾਣੀ ਹੈ ਉਹ ਜ਼ਮੀਨ ਦੇ niche ਜਮਾ ਕਰਾ ਦਾਂਗੇ ਜਿਵੇਂ ਆਪਾਂ ਆਪਣੇ ਬੱਚਿਆਂ ਦੀ ਬੈਂਕ ਵਿੱਚ FD ਕਰਾਉਂਦੇ ਆ ਅਸੀਂ ਪਾਣੀ ਦੀ FD ਕਰਾ ਕੇ ਜਾਏਗੀ ਭਗਵੰਤਾਨ ਜਿਹੜੀ ਉਹਨਾਂ ਦੀ ਮਤਲਬ ਇੱਕ ਸੈਂਟਿਫਿਕ ਅਪਰੋਚ ਆ ਉਹਦਾ ਰਿਜ਼ਲਟ ਆ ਕਿ ਅਸੀਂ ਜਿਹੜਾ ਹੈਗਾ ਇਹ ਕੰਮ ਸਾਰਾ ਕਰ ਪਾ ਰਹੇ ਹਾਂ ਤੇ ਮੈਂ ਸਾਰਿਆਂ ਨੂੰ ਯਕੀਨ ਦਿਵਾਉਣਾ ਪਟਿਆਲੇ ਵਾਲਿਆਂ ਨੂੰ ਕਿ ਪਟਿਆਲੇ ਦੇ ਵਿੱਚ ਜਿਹੜੇ ਹੜ ਆਣੇ ਆ ਬੰਦ ਬਹੁਤ ਬਹੁਤ ਧੰਨਵਾਦ ਪ੍ਰਾਪਰਟੀ ਵੇਚਣੇ ਔਰ ਖੀਨਣੇ ਕੇ ਲਿਏ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز